ਬੁਲਾਉਣੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਮੈਂ ਇਸ ਟਾਈਮ ਹੈਗਾ ਵਾਂ ਆਲੀ ਵਾਲੀ ਸਾਈਡ ਤੇ ਬਾਊਪੁਰ ਏਰੀਏ ਦੇ ਵਿੱਚ, ਤੇ ਇਸ ਟਾਈਮ ਹੈਗੇ ਸੀ ਕਬੀਰਪੁਰ ਮੰਡੀ ਦੇ ਵਿੱਚ। ਤੇ ਇੱਧਰ ਆ ਪਿੱਛੇ ਤੱਕ ਦੇਖੋ, ਇਹ ਜਿਹੜੀ ਸਾਰੀ ਸੇਵਾ ਚੱਲਦੀ ਪਈ ਆ, ਮਿੱਟੀ ਦੀ ਸੇਵਾ ਤੇ ਬੋਰੇ ਭਰਨ ਦੀ ਸੇਵਾ। ਤੇ ਇਹ ਲਾਗੇ ਲਾਗੇ ਪਿੰਡਾਂ ਦੀ, ਬਾਊਪੁਰ ਤੋਂ ਲੈ ਕੇ ਕਬੀਰਪੁਰ, ਚੱਕਾਂ, ਲੋਧੀਵਾਲ, ਆਲੀ, ਵੱਡੀ ਆਲੀ, ਨਿੱਕੀ ਆਲੀ, ਬੂਲੇ, ਇੱਧਰ ਤਕਰੀਬਨ ਜਿੰਨੇ ਪਿੰਡ ਹੈਗੇ ਆ ਸਾਰੇ ਵੀਰ ਸੇਵਾ ਕਰਦੇ ਆ। ਇਹ ਜਿਹੜੀ ਸੰਗਤ ਆ ਜਿਹੜੀ ਹੈਗੀ ਚੱਕ ਪਿੰਡ ਦੀ ਆ। ਤੇ ਹਾਂਜੀ ਵੀਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ, ਸਾਰੀ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿਓ। ਅਸੀਂ ਸਾਰੀ ਸੰਗਤ, ਜਿੰਨੇ ਵੀ ਨਗਰ ਆ ਸਾਡੇ ਲਾਗੇ, ਕਬੀਰਪੁਰ, ਹਾਜੀਪੁਰ, ਲੋਧੀਵਾਲ, ਹੁਸੈਨਪੁਰ, ਬੂਲੇ, ਆਲੀ ਕਲਾਂ, ਮੰਡ ਬਾਊਪੁਰ ਦੀਆਂ ਸੰਗਤਾਂ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਾਡੇ ਕੁਦਰਤੀ ਆਫਤ ਨਾਲ ਇੱਥੇ ਬੰਨ ਸਾਡਾ ਟੁੱਟ ਚੁੱਕੇ ਆ। ਸਾਡੇ ਦੋਵਾਂ ਤਿੰਨਾਂ ਪਿੰਡਾਂ ਦੇ ਪਿੱਛੋਂ ਕਿਤੇ ਵੀ ਫਸਲ ਦਾ ਕੋਈ ਕੁਝ ਨਹੀਂ ਰਿਹਾ ਲੈਣ ਦੇਣ, ਸਾਰੀ ਫਸਲ ਡੁੱਬ ਗਈ ਆ। ਤੇ ਸਾਨੂੰ ਮਿੱਟੀ ਦੀ ਲੋੜ ਆ ਬਹੁਤ ਜ਼ਿਆਦੀ ਤੋਂ ਜ਼ਿਆਦੀ। ਬਾਕੀ ਸੰਗਤ ਦਾ ਸਹਿਯੋਗ ਸਾਨੂੰ ਉਸ ਤੋਂ ਵੀ ਜ਼ਿਆਦਾ ਚਾਹੀਦਾ ਵਾ। ਜਿਹੜੇ ਮੇਰੇ ਵੀਰ ਆ ਸਕਦੇ ਆ, ਆਪਣਾ ਟਾਈਮ ਕੱਢ ਕੇ ਜ਼ਰੂਰ ਆਓ ਇੱਥੇ ਸੇਵਾ ਕਰਨ। ਬੋਰੇ ਭਰਨ ਦੀ ਸੇਵਾ ਚੱਲ ਰਹੀ ਆ ਕਬੀਰਪੁਰ ਦਾਣਾ ਮੰਡੀ ਦੇ ਵਿੱਚ। ਕਬੀਰਪੁਰ ਦਾਣਾ ਮੰਡੀ ਦੇ ਵਿੱਚ ਬੋਰੇ ਭਰਨ ਦੀ ਸੇਵਾ ਚੱਲ ਰਹੀ ਆ। ਤੇ ਬਾਕੀ ਮੇਰੇ ਵੀਰ ਕੋਈ ਕਿਸੇ ਵੀ ਤਰ੍ਹਾਂ ਦੀ ਸੇਵਾ ਕਰਨਾ ਚਾਹੁੰਦਾ ਵਾ, ਲੰਗਰ ਪਾਣੀ ਦੀ ਸੇਵਾ ਦੀ, ਡੀਜ਼ਲ ਵਾਸਤੇ ਤੇਲ ਦੀ ਸੇਵਾ ਦੀ ਵੀ ਲੋੜ ਆ। ਤੁਹਾਨੂੰ ਪਤਾ ਜਿਹੜਾ ਐਡਾ ਵੱਡਾ ਕਾਰਜ ਆ, ਇਹ ਡੀਜ਼ਲ ਨਾਲ ਹੀ ਚੱਲਣਾ ਵਾ। ਤੇ ਸੰਗਤ ਦਾ ਸਹਿਯੋਗ ਬਹੁਤ ਜ਼ਿਆਦਾ ਚਾਹੀਦਾ ਵਾ ਆਪਾਂ ਨੂੰ। ਇਹ ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ ਪੰਦਰਾਂ ਵੀਹ ਦਿਨ, ਮਹੀਨਾ ਦਾ ਕੰਮ ਇਹ ਚੱਲਣਾ ਹੀ ਆ ਜੀ। ਤੇ ਸਾਨੂੰ ਵੱਧ ਤੋਂ ਵੱਧ ਸੰਗਤ ਦੀ ਲੋੜ ਆ। ਤੇ ਬਾਕੀ ਆ ਤੁਹਾਡੇ ਸਾਹਮਣੇ ਆ ਸਾਡੇ ਪਿੰਡ ਦੀ, ਚੱਕ ਦੀ, ਹਾਜੀਪੁਰ ਦੀ, ਕਬੀਰਪੁਰ ਦੀ, ਲੋਧੀਵਾਲ ਦੀ ਸੰਗਤ ਸਾਰੀ ਸੇਵਾ ਕਰ ਰਹੀ ਆ ਇੱਥੇ। ਤੇ ਮੁੰਡੇ ਨੌਜਵਾਨ ਬਹੁਤ ਉਤਸ਼ਾਹ ਨਾਲ ਆ ਰਹੇ ਆ। ਹੋਰ ਵੀ ਸਾਡੇ ਜ਼ਿਲ੍ਹੇ ਤੋਂ, ਕਪੂਰਥਲੇ ਤੋਂ ਹੋਰ ਵੀ ਲਾਗੇ ਜਿਹੜੇ ਪਿੰਡ ਪੈਂਦੇ ਆ, ਜਿਹੜੇ ਮੇਰੇ ਵੀਰ ਬਚੇ ਹੋਏ ਆ, ਉਹਨਾਂ ਨੂੰ ਅਸੀਂ ਅਰਦਾਸ ਬੇਨਤੀ ਕਰਦੇ ਆ ਕਿ ਆਪਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਜ਼ਰੂਰ ਇੱਥੇ ਆਓ ਸਾਡੇ ਕੋਲ, ਸਾਡੇ ਨਾਲ ਹੈਲਪ ਕਰਾਓ। ਸਾਨੂੰ ਸਾਰਿਆਂ ਦੀ ਮਦਦ ਦੀ ਬਹੁਤ ਜ਼ਿਆਦਾ ਲੋੜ ਵਾ। ਅਸੀਂ ਇਕੱਲੇ ਇਹ ਕੰਮ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਂਜੀ।